ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਇੱਧਰ ਆਪਾਂ ਚੁੱਲ੍ਹਾ ਬਾਲ ਲਿਆ ਜੀ, ਹੈਂ।
ਦੇਸੀ ਜੁਗਾੜ ਕੀਤਾ ਅੱਜ।
ਦੇਸੀ ਜੁਗਾੜ, ਅਜੇ ਟੈਂਪਰੇਰੀ ਚੁੱਲ੍ਹਾ ਬਾਲਿਆ ਆਪਾਂ, ਹੈਂ। ਬਾਕੀ ਇੱਧਰਲੀ ਸਾਈਡ ਤੇ ਤੁਹਾਨੂੰ ਪਤਾ ਹੀ ਆ, ਅਜੇ ਥੋੜ੍ਹਾ ਜਿਹਾ ਟਾਈਮ ਲੱਗ ਜਾਣਾ ਵਾ, ਹਨਾ, ਦੱਸਿਆ ਸੀ ਉਦਣ ਵੀਡੀਓ ਵਿੱਚ। ਤੇ ਕੋਈ ਨਹੀਂ, ਇਹ ਵੀ ਆਪਾਂ ਜਲਦੀ ਕਰਦੇ ਹਾਂ, ਪਰ ਅੱਜ ਅਸੀਂ ਲੱਗੇ ਹਾਂ ਰੈਸਪੀ ਬਣਾਉਣ ਚੁੱਲ੍ਹੇ ਦੇ।
ਇਹ ਰੈਸਪੀ ਵੀ ਉਹੋ ਜਿਹੀ ਹੈ ਜਿਹੜੀ ਚੁੱਲ੍ਹੇ ਤੇ ਬਣਨੀ।
ਚੁੱਲ੍ਹੇ ਤੇ ਬਣਨੀ ਸੀ, ਇਹ ਕਰਕੇ ਫਿਰ ਉੱਦਾਂ ਆਪਾਂ ਗੈਸ ਦੇ ਉੱਪਰ ਵੀ ਬਣਾ ਸਕਦੇ ਸੀ, ਪਰ ਫਿਰ ਅਸੀਂ ਆਖਿਆ ਵੀ ਇਹ ਰੈਸਪੀ ਚੁੱਲ੍ਹੇ ਵਾਲੀ ਆ ਤੇ ਕਿਉਂ ਨਾ ਸਾਡੇ ਕੋਲ ਟੈਂਪਰੇਰੀ ਚੁੱਲ੍ਹਾ ਜਿਹੜਾ ਬਣਾਇਆ ਜਾਵੇ, ਹਨਾ।
ਹਾਂ।
ਤੇ ਰੈਸਪੀ ਅਸੀਂ ਲੱਗੇ ਹਾਂ ਅੱਜ ਬਣਾਉਣ। ਇੱਧਰ ਤੁਸੀਂ ਦੇਖ ਹੀ ਸਕਦੇ ਆ, ਤੁਹਾਨੂੰ ਦਿਖਾਈ ਦਿੰਨੇ ਆ। ਆਹ ਲਓ,
ਬੈਂਗਣ।
ਭੜਥਾ ਲੱਗੇ ਆ ਬਣਾਉਣ ਜੀ ਅੱਜ, ਬੈਂਗਣ ਦਾ ਭੜਥਾ, ਹਨਾ।
ਹਾਂ।
ਤੇ ਇਹ ਜਿਹੜੀ ਰੈਸਪੀ ਆ, ਇਹ ਮੇਰੀ ਆਪਣੀ ਬਹੁਤ ਹੀ ਜ਼ਿਆਦਾ ਜਿਹੜੀ ਆ ਫੇਵਰਟ ਆ, ਤੇ ਮੈਂ ਖਾਨਾ ਵੀ ਚੁੱਲ੍ਹੇ ਵਾਲੀ ਆ।
ਤੇ ਇਹ ਬਬਲੂ ਜਿਹੜੀ ਆ ਹੈ ਨਾ ਬਣਾਉਣ ਲੱਗੇ ਨਾ ਆਪਾਂ ਚੁੱਲ੍ਹੇ ਤੇ, ਇਹ ਭੁੱਜਦੇ ਵੀ ਚੁੱਲ੍ਹੇ ਤੇ ਤੇ ਬਣਦੇ ਵੀ ਚੁੱਲ੍ਹੇ ਤੇ ਸਵਾਦ ਵਾ।
ਹਾਂਜੀ, ਇਹੋ ਹੀ ਤੇ ਮੈਂ ਦੱਸਣ ਡਿਆ ਵਾਂ ਕਿ ਇਹ ਵਾਲੀ ਜਿਹੜੀ ਰੈਸਪੀ ਆ, ਇਹ ਮੈਨੂੰ ਸਵਾਦ ਹੀ ਫਿਰ ਲੱਗਦੀ ਆ ਇਹ ਚੁੱਲ੍ਹੇ ਦੇ ਉੱਤੇ ਬਣੀ ਹੋਵੇ, ਕਿਉਂਕਿ ਇਹਦਾ ਵੇਖਿਓ ਸਮੋਕੀ ਜਿਹਾ ਇੱਕ ਫਲੇਵਰ ਜਿਹਾ ਆਉਂਦਾ ਰਹਿੰਦਾ, ਹਨਾ।
ਹਾਂ। ਹਾਂ। ਹੂੰ।
ਐ ਔਰਗੈਨਿਕ ਤਰੀਕੇ ਨਾਲ, ਹਨਾ, ਬਣਦੀ ਆ ਨਾਲੇ, ਤੇ ਵਧੀਆ ਗੱਲ ਵਾ ਵੀ ਇਹਨੂੰ ਚੁੱਲ੍ਹੇ 'ਤੇ ਬਣਾਇਆ ਜਾਵੇ ਤੇ ਵਧੀਆ ਗੱਲ ਆ।
ਜਿਹੜਾ ਭੜਥਾ ਉਹ ਚੁੱਲ੍ਹੇ ਤੇ ਸਵਾਦ ਬਣਦਾ ਵਾ।
ਬਾਕੀ ਚਲੋ ਆਓ ਫਿਰ ਅੱਜ ਤੁਹਾਨੂੰ ਆਪਾਂ ਮੰਮੀ ਜੀ ਦੇ ਤਰੀਕੇ ਦੇ ਨਾਲ ਪ ਬੈਂਗਣ ਦਾ ਜਿਹੜਾ ਭੜਥਾ ਵਾ ਉਹ ਬਣਾਉਣਾ ਦੱਸਦੇ ਆ। ਵੈਸੇ ਤੇ ਤੁਸੀਂ ਸਾਰੇ ਜਾਣੇ ਸਾਰਿਆਂ ਨੂੰ ਪਤਾ ਹੀ ਆ, ਉਹ ਮੈਨੂੰ ਆਪਣੀ ਮੰਮੀ ਜੀ ਦੇ ਹੱਥ ਦਾ ਹੀ ਪਸੰਦ ਆਇਆ ਵਾ। ਆਜੋ ਫਿਰ ਅੱਜ ਤੁਹਾਨੂੰ ਦੱਸੀਏ ਮੰਮੀ ਜੀ ਕਿਵੇਂ ਬਣਾਉਂਦੇ ਆ ਭੜਥਾ, ਤੇ ਇਹ ਤੁਹਾਡੇ ਨਾਲ ਸਾਰੀ ਰੈਸਪੀ ਆਪਾਂ ਅੱਜ ਸ਼ੇਅਰ ਕਰਦੇ ਆ। ਤੇ ਜੇ ਪਸੰਦ ਆਊਗੀ ਤੇ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਆ। ਲਓ ਜੀ, ਅੱਗ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਬਲ ਗਈ ਆ, ਹਨਾ।
ਹਾਂ।
ਤੇ ਹੁਣ ਆਪਾਂ ਆਹ ਵਾਲੇ ਆਪਣੇ ਜਿਹੜੇ ਬਤਾਊਂ ਬਤਾਊਂ ਕਾਹਦੇ ਵੇਖੋ ਕਿੱਡੇ ਕਿੱਡੇ ਆ, ਹਨਾ। ਆਹ ਤੇ ਇੱਕੋ ਹੀ ਵਿਚਾਰਾ ਅੱਧਾ ਕਿਲੋ ਦੇ ਵਿੱਚ ਹੋਣਾ,
ਚੱਲ ਇਹ ਆ ਨਾ, ਚੱਲ ਇਹ ਆ ਵੀ ਜਿਹੜੇ ਛੋਟੇ ਛੋਟੇ ਉਹ ਫਿਰ ਹਨਾ ਇਹ ਇੱਕ ਵਾਰੀ ਭੁੱਜ ਜਾਣਗੇ।
ਉਹਨਾਂ ਨੂੰ ਛਿੱਲਣ 'ਚ ਵੀ ਹੋ ਜਾਂਦਾ। ਹੂੰ
ਹੂੰ। ਤੇ ਮੈਂ ਧੋ ਲਏ ਸੀ ਬਤਾਊਂ ਤੇ ਹੁਣ ਇਹਨੂੰ ਲਾਉਣਾ ਵਾ ਤੇਲ ਥੋੜਾ ਥੋੜਾ।
ਬਾਕੀ ਤੁਸੀਂ ਰੈਸਪੀ ਜਿਹੜੀ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਆ ਕਰੋ, ਉਹਦੇ ਨਾਲ ਫਿਰ ਸਾਰੇ ਸਟੈਪ ਜਿਹੜੇ ਆ ਪਤਾ ਲੱਗ ਜਾਂਦੇ ਆ, ਹਨਾ, ਕਿੱਦਾਂ ਕਿੱਦਾਂ ਅਸੀਂ ਕਿਵੇਂ ਕਿਵੇਂ ਕਰਦੇ ਆ।
ਹੂੰ।
ਇੱਧਰ ਤੁਸੀਂ ਦੇਖ ਸਕਦੇ ਆ ਬਤਾਊਆਂ ਦੇ ਉੱਪਰ ਜਿਹੜਾ ਵਾ ਤੇਲ ਲਗਾਇਆ, ਹਨਾ ਮੰਮੀ, ਮਾਲਿਸ਼ ਹੋਣ ਡਈ ਇਹਨਾਂ ਦੀ ਅਜੇ।
ਹਾਂ।
ਤੇ ਮੁੜ ਕੇ ਇਹਨਾਂ ਨੂੰ ਅਸੀਂ ਉਹਦੇ ਵਿੱਚ ਭੇਜਣਾ ਵਾ ਗਰਾਊਂਡ 'ਚ।
ਅਜੇ ਇਹਨਾਂ ਨੇ ਭੁੱਜਣਾ ਵਾ।
ਉਹ ਸਾਫ਼ ਕਰ ਲਿਓ ਮੰਮੀ।
ਤੇ ਤੇਲ ਮੈਂ ਲਾ ਲਿਆ ਵਾ ਤੇ ਹੁਣ ਬਤਾਊਆਂ ਨੂੰ ਲਾਉਣੇ ਆ ਚੀਰੇ।
ਚੀਰੇ ਚੀਰੇ ਵੀ ਲਾਉਣੇ ਆ?
ਹਾਂ, ਉਹ ਵੀ ਦੱਸ ਦਿੰਨੇ ਆ।
ਇਹ ਕਾਹਦੀ ਗੱਲੋਂ? ਅੱਛਾ,
ਸਾਈਡਾਂ ਤੇ ਦੋਵਾਂ ਤੇ ਤੇ ਦੂਜੇ ਨੂੰ ਇਦਾਂ ਹੀ।
ਲਓ ਜੀ ਚੀਰੇ ਲਗਾ ਦੇ। ਅੱਛਾ ਅੱਛਾ, ਠੀਕ ਆ, ਹੁਣ ਮੈਨੂੰ ਸਮਝ ਆ ਗਈ ਆ,
ਇੱਕ ਤੇ ਹੱਥ 'ਚ ਨਹੀਂ ਆਉਣ ਡੇ।
ਸਮਝ ਲੱਗਣ ਲੱਗ ਪਈ। ਪਰ ਤੁਸੀਂ ਆਪਣੇ ਮੂੰਹ ਦੱਸਿਓ ਹੁਣ ਪੁਆਇੰਟ ਜਿਹੜੇ ਆ ਨਾ, ਹਨਾ।
ਲੱਗ ਗਈ ਆ। ਹਾਂ। ਤੇ ਮੈਂ ਭਰਨ ਲੱਗੀ ਵਿੱਚ ਮਿਰਚਾਂ।
ਅੱਛਾ, ਮਿਰਚਾਂ, ਠੀਕ ਆ।
ਹਾਂ।
ਅੱਛਾ, ਇਹਨਾਂ ਵਿੱਚ ਹੀ ਭਰ ਦੇਣੀਆਂ ਵਾ।
ਇਹਦੇ ਵਿੱਚ ਉੱਦਾਂ ਤੇ ਮੈਂ ਉਹ 'ਚ ਮਸਾਲੇ 'ਚ ਹੀ ਪਾਈਆਂ ਵਾ, ਤੇ ਮੈਂ ਕਹਿਣ ਡਈ, ਮੈਂ ਕਿਹਾ ਚੱਲ ਇਹਦੇ ਵਿੱਚ ਭਰ ਹੀ ਦੇਵਾਂ ਤੇ ਵਧੀਆ ਬਣਦੇ।
ਚਲੋ ਜੀ, ਹਾਂ,
ਠੀਕ ਆ।
ਇਹਨਾਂ ਵਿੱਚ ਰੱਖਿਆ ਗਿਆ ਵਾ ਲਸਣ ਵੀ ਤੇ ਮਿਰਚ ਵੀ, ਤੇ ਮੈਂ ਲੱਗੀ ਰੱਖਣ ਵਿੱਚ ਹੁਣ।
ਲਓ ਜੀ।
ਇੱਕ ਹੀ ਹੋਣਾ ਅਜੇ ਮੈਨੂੰ ਲੱਗਦਾ।
ਹਾਂਜੀ।
ਚੱਲ ਇਹ ਪੱਕ ਜੂਗਾ ਨਾ ਤੇ ਫਿਰ ਦੂਜਾ ਰੱਖ ਦਾਂਗੇ ਹਨਾ।
ਹਾਂਜੀ, ਬਾਕੀ ਇਹ ਆ ਕਿ ਤੁਸੀਂ ਵੀ ਜਿਹੜਾ ਵਾ ਅੱਗ ਬਾਲ ਕੇ ਤੇ ਪਾਥੀਆਂ ਦੇ ਉੱਪਰ ਰੱਖੇ ਇਹਨਾਂ ਨੂੰ, ਹਨਾ।
ਅੱਗ ਵਾਲਾ ਜਿਹੜਾ ਉਹਦਾ ਸਵਾਦ ਵੱਖਰਾ ਹੁੰਦਾ ਵਾ।
ਹਾਂ, ਉਹੀ ਕਿ ਇਸੇ ਕਰਕੇ ਤੇ ਮੈਂ ਕਹਿਣ ਡਿਆ ਵੀ ਸਮੋਕੀ।
ਨਾਲੇ ਗੈਸ ਤੇ ਕਹਿੰਦੇ ਭੁੰਨਣੇ ਵੀ ਨੀ ਚਾਹੀਦੇ ਹਨਾ, ਗੈਸ ਹੁੰਦੀ ਆ ਨਾ ਉਹ।
ਹਾਂ ਹਾਂ, ਤੇ ਗੈਸ ਤੇ ਵੀ ਨਹੀਂ ਭੁੰਨਣੇ ਚਾਹੀਦੇ। ਬਾਕੀ ਚਲੋ ਜਿੰਨਾ ਘਰ ਜਿਹੜੇ ਨਹੀਂ ਫਿਰ ਜੇ ਜਲਦੀ ਜਲਦੀ ਬਣਾਉਂਦੇ, ਫਿਰ ਉਹਦੇ ਉੱਤੇ ਵੀ ਕਰਨਾ ਪੈਂਦਾ ਕਿਸੇ ਵੇਲੇ, ਹਨਾ।
ਜਿਹੜੇ ਹਾਂ ਇਦਾਂ ਕਰ ਸਕਦੇ ਆ, ਇਹਨੂੰ ਬੋਇਲ ਕਰ ਸਕਦੇ ਆ, ਜਿੱਦਾਂ ਅਸੀਂ ਆਲੂ ਬੋਇਲ ਕਰਦੇ ਆ ਨਾ ਕੁੱਕਰ ਵਿੱਚ, ਓਦਾਂ ਕਰ ਸਕਦੇ
ਹੂੰ ਹਾਂ,
ਨਾਲੇ ਇਹ ਚੁੱਲ੍ਹੇ ਤੇ ਸਵਾਦ ਬਣਦੇ ਆ ਨਾ।
ਆ।
ਨਹੀਂ ਪਰ ਚੁੱਲ੍ਹੇ ਵਾਲੀ ਗੱਲ ਚੁੱਲ੍ਹੇ 'ਚ ਹੀ ਰਹਿ ਜਾਂਦੀ ਆ, ਇਹ ਸਵਾਦ ਬਣਦੇ ਆ, ਨਾਲੇ ਪੂਰਾ ਐ ਸਵਾਦ ਆਉਂਦਾ, ਹਨਾ।
ਆਹ ਸਵਾਦ ਬਣਦੇ ਆ ਮਨ ਚੁੱਲ੍ਹੇ ਤੇ। ਹਾਂ,
ਤੇ ਅੱਜ ਬਣੇ ਰਹੋ ਸਾਡੇ ਪੂਰੇ ਵਲੋਗ ਦੇ ਨਾਲ। ਅੱਜ ਤੁਹਾਨੂੰ ਹਾਂਜੀ ਪੂਰੀ ਰੈਸਪੀ ਜਿਹੜੀ ਆ ਉਹ ਤੁਹਾਨੂੰ ਦੱਸਣੀ ਆ ਅੱਜ, ਠੀਕ ਆ, ਲਾਸਟ ਤੱਕ।
ਤੇ ਦੂਜਾ ਵੀ ਰੱਖ ਹੀ ਦਿੰਨੇ ਆ ਹਨਾ ਨਾਲ।
ਹੁਣ ਆਪਾਂ ਰੱਖ ਦਿੱਤੇ ਆ ਜੀ ਵਿੱਚ ਬਤਾਊਂ, ਤੇ ਇਹ ਜਦੋਂ ਬਣਦੇ ਆ ਫਿਰ ਤੁਹਾਨੂੰ ਉਹ ਵੀ ਇੰਟਰਫੇਸ ਦਿਖਾਲਦੇ ਆ, ਤੇ ਨਾਲ ਦੀ ਨਾਲ ਹੀ ਫਿਰ ਅਗਲੇ ਜਿਹੜੇ ਸਟੈਪ ਵਾ ਉਹ ਵੀ ਤੁਹਾਨੂੰ ਜਿਹੜੇ ਆ ਨਾਲ ਹੀ ਦਿਖਾਲਦੇ ਆ, ਠੀਕ ਆ। ਬਣੇ ਰਹੋ ਪੂਰੇ ਵਲੋਗ ਦੇ ਨਾਲ ਤੇ ਪੂਰੇ ਜਿਹੜੇ ਆ ਸਟੈਪ ਤੁਸੀਂ ਦੇਖਿਓ, ਫਿਰ ਤੁਸੀਂ ਵੀ ਟਰਾਈ ਕਰਿਓ ਇਸ ਤਰੀਕੇ ਨਾਲ। ਜਿਹੜਾ ਭੜਥਾ ਬਣਾ ਇਹ ਮੰਮੀ ਜੀ ਪੂਰੇ ਸ਼ੌਂਕ ਨਾਲ ਬਣਾਉਂਦੇ ਆ ਇਸ ਤਰੀਕੇ ਨਾਲ, ਤੇ ਸਵਾਦ ਵੀ ਬੜਾ ਲੱਗਦਾ ਵਾ।
ਜੇ ਰੀਝ ਨਾਲ ਬਣਾਈਏ ਚੀਜ਼ ਤਾਂ ਹੀ ਸਵਾਦ ਬਣਦੀ ਹੈ।
ਇਹ ਤੇ ਗੱਲ ਹੈ ਕਿ ਇੱਕ ਚੀਜ਼ ਹੋਰ ਵਾ, ਇੱਕ ਜਿਹੜਾ ਰੱਬ ਦਾ ਨਾਂ ਲੈ ਕੇ ਬਣਾਉਣੀ ਸ਼ੁਰੂਆਤ ਚੋਂ, ਹਨਾ, ਉਹ ਚੀਜ਼ ਹਮੇਸ਼ਾ ਸਵਾਦ ਬਣਦੀ ਆ।
ਹਾਂ ਹਾਂ,
ਜਿੱਦਾਂ ਹੁਣ ਗੁਰਦੁਆਰਿਆਂ ਦੇ ਵਿੱਚ ਦਾਲ ਬਣਦੀ ਆ, ਹਨਾ, ਤੇ ਉਹ ਰੱਬ ਦਾ ਨਾਂ ਲੈ ਕੇ,
ਜਦੋਂ ਮਸਾਲਾ ਭੁੰਨਦੇ ਆ ਨਾ ਉਦੋਂ ਫਿਰ ਹਨਾ ਆਪਣੇ ਮੂੰਹ 'ਚ ਹਨਾ ਜਾਪ ਕਰੀ ਜਾਓ ਵਾਹਿਗੁਰੂ ਦਾ,
ਹਾਂਜੀ, ਵਾਹਿਗੁਰੂ ਵਾਹਿਗੁਰੂ ਕਹਿ ਕੇ ਬੰਦਾ ਬਣਾਵੇ ਚੀਜ਼ ਤੇ ਸਵਾਦ ਬਣਦੀ ਹੈ ਨਾ।
ਨਾਲੇ ਬਰਕਤ ਪੈਂਦੀ ਆ ਨਾ ਚੀਜ਼ 'ਚ।
ਹਾਂਜੀ, ਆਪਾਂ ਵੀ ਟਰਾਈ ਕਰਾਂਗੇ, ਆਪਾਂ ਇਹ ਨਹੀਂ ਕਹਿੰਦੇ ਅਸੀਂ ਕਰਦੇ ਹਾਂ, ਹਨਾ, ਇਹ ਭੁੱਲ ਜਾਂਦੇ ਆ, ਇਹ ਚੀਜ਼ ਕਰਨੀ ਚਾਹੀਦੀ ਆ।
ਹੂੰ ਹੂੰ ਨਹੀਂ ਵਧੀਆ ਗੱਲ ਵਾ ਕਿ।
ਮੈਨੂੰ ਪਹਿਲਾਂ ਵੀ ਕਿਸੇ ਨੇ ਦੱਸਿਆ ਵਾ, ਤੇ ਤੁਸੀਂ ਵੀ ਸਾਰੇ ਜਾਣੇ ਜਿਹੜੇ ਆ ਇਹ ਚੀਜ਼ ਨੂੰ ਕਰਿਓ। ਲਓ ਜੀ, ਆਪਣੇ ਜਿਹੜੇ ਬਤਾਊਂ ਸੀਗੇ ਉਹ ਆਪਾਂ ਕੱਢ ਲਏ ਆ ਚੁੱਲ੍ਹੇ ਦੇ ਵਿੱਚੋਂ, ਤੇ ਹੁਣ ਇਹਨਾਂ ਦੀਆਂ ਜਿਹੜੀਆਂ ਬਰਦੀਆਂ ਲਾਉਣ ਡੇ ਆ, ਹਨਾ।
ਹਾਂ, ਗਰਮ ਆ ਬੜੇ ਬਬਲੂ।
ਦੇਖ ਸਕਦੇ ਆ ਤੁਸੀਂ, ਹਨਾ, ਸਾਰੀਆਂ ਸਾਈਡਾਂ ਤੋਂ ਜਿਹੜੇ ਆ ਉਹ ਹੋ ਚੁੱਕੇ ਆ ਨਾ, ਪੂਰੀ ਤਰ੍ਹਾਂ ਪੱਕ ਗਏ ਆ।
ਹੂੰ
ਤੇ ਇਸ ਤਰ੍ਹਾਂ ਤੁਸੀਂ ਵੀ ਜਿਹੜੇ ਆ ਚੰਗੀ ਤਰ੍ਹਾਂ ਪਕਾ ਲਿਓ, ਤੇ ਬਾਕੀ ਇਹ ਵੀ ਵੇਖ ਲਿਓ ਵੀ ਕਾਣੇ ਨਾ ਹੋਣ, ਹਨਾ ਮੰਮੀ।
ਤੇ ਆਹ ਛਿੱਕੜ ਵੀ ਚੰਗੀ ਤਰ੍ਹਾਂ ਲਾਉਣੇ ਆ ਨਾ ਉੱਤੋਂ ਜਿਹੜੇ ਇਹ ਕਾਲੇ ਕਾਲੇ ਜਿਹੇ।
ਹਾਂਜੀ, ਤੇ ਕਾਣੇ ਨਾ ਹੋਣ ਜਦੋਂ ਲੈ ਲੈਣ ਲੈਂਦੇ ਸਮੇਂ ਤੁਸੀਂ ਇਹ ਵੀ ਧਿ- ਚੀਜ਼ ਧਿਆਨ ਵਿੱਚ ਰੱਖਿਓ, ਹਨਾ।
ਹੂੰ
ਤੇ ਬਾਕੀ ਇਹਨਾਂ ਦੇ ਆਪਾਂ ਟਿੰਡਲ ਵੀ ਨਹੀਂ ਲਾਉਣੇ, ਹਨਾ ਮੰਮੀ, ਇਹ ਵੀ ਵਿੱਚੇ ਬਣਾਉਂਦੇ, ਇਹ ਵੀ ਵਧੀਆ ਸਵਾਦ ਲੱਗਦੇ, ਹਨਾ।
ਹਾਂ, ਹੋਰ।
ਤੇ ਇਹ ਵੀ ਰੱਖਾਂਗੇ ਆਪਾਂ ਇੱਧਰਲੀ ਸਾਈਡ ਤੇ, ਤੁਸੀਂ ਦੇਖ ਸਕਦੇ ਹੋ ਇਹਦੀ ਵਿਚਾਰੇ ਦੀ ਚੰਗੀ ਤਰ੍ਹਾਂ ਵਰਦੀ ਵਰਦੀ ਲਾ ਕੇ ਤੇ ਇਹਨੂੰ ਆਪਾਂ ਸਾਈਡ ਤੇ ਰੱਖਿਆ।
ਤੇ ਇਹ ਪਾਣੀ 'ਚ ਪਾ ਲੈਣੇ ਨਾ ਸਾਫ਼ ਚ ਹੁਣ।
ਹਾਂਜੀ, ਸਾਫ਼ ਪਾਣੀ ਵਿੱਚ ਪਾ ਕੇ ਇਹਨਾਂ ਨੂੰ ਇੱਕ ਵਾਰੀ ਫੇਰ ਧੋ ਕੇ ਤੇ ਫੇਰ ਇਹਨਾਂ ਨੂੰ ਕੱਟਾਂਗੇ, ਹਨਾ।
ਹਾਂ, ਆ ਵੀ ਪਾ ਲੈਣੇ ਏਦਾਂ ਹੀ ਵਿੱਚ।
ਆਹ ਤੁਸੀਂ ਦੇਖ ਸਕਦੇ ਹੋ। ਬਾਕੀ ਇਹ ਆ ਕਿ ਮੇਨ ਇਹਦਾ ਜਿਹੜਾ ਰਹਿ ਗਿਆ ਹੁਣ ਤੜਕਾ, ਤੇ ਉਹ ਤੁਸੀਂ ਤੜਕਾ ਵੀ ਹੁਣ ਤੁਹਾਨੂੰ ਅਸੀਂ ਲਾਉਣਾ ਦੱਸ ਦੇਣਾ ਵਾ, ਅਸੀਂ ਕਿਹੜੇ ਹਿਸਾਬ ਨਾਲ ਲਾਉਂਦੇ ਆ, ਹਨਾ, ਉਹ ਵੀ ਆਪਾਂ ਅੱਗ ਤੇ ਹੀ ਲਾਵਾਂਗੇ।
ਹਾਂ, ਤੇ ਜੇ ਬਤਾਊਂ ਅਸੀਂ ਇੱਥੇ ਭੁੰਨੇ ਆ ਤੇ ਤੜਕਾ ਵੀ ਅਸੀਂ ਇੱਥੇ ਲਾਵਾਂਗੇ ਹਨਾ।
ਨਹੀਂ, ਇਹਦੇ ਤੇ ਲਾਵਾਂਗੇ, ਹੁਣ ਅੱਗ ਤੇ ਬਾਲੀ ਆ।
ਤੇ ਜਿਹੜਾ ਤੜਕਾ ਵਾ ਸਵਾਦ ਲੱਗਦਾ ਇੱਥੇ ਅੱਗ ਤੇ ਹਨਾ।
ਹਾਂਜੀ, ਤੇ ਇੱਧਰ ਹੁਣ ਤੁਸੀਂ ਦੇਖ ਸਕਦੇ ਹੋ, ਹਨਾ,
ਦੋ ਪਾਣੀ ਧੋ ਲਿਆ।
ਦੋ ਪਾਣੀ ਧੋ ਲਿਆ ਇਹਨਾਂ ਨੂੰ ਵੀ, ਤੇ ਹੁਣ ਕੱਟਾਂਗੇ।
ਹਾਂ,
ਚਲੋ ਫਿਰ ਹੁਣ ਆ ਗਈ ਵਾਰੀ ਕੱਟਣ ਦੀ।
ਕੱਟਣ ਲੱਗਿਆ ਬੜਾ ਮਜ਼ਾ ਆਉਂਦਾ ਇਹਨਾਂ ਨੂੰ।
ਇੱਧਰ ਤੁਸੀਂ ਦੇਖ ਸਕਦੇ ਹੋ।
ਵਿੱਚ ਮਿਰਚ ਵੀ ਕੱਟੀ ਜਾਣ ਡਈ।
ਹਾਂਜੀ ਹਾਂਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਾਂ ਵਿੱਚ ਲਸਣ ਦੀਆਂ ਤੁਰੀਆਂ ਪਾਈਆਂ ਸੀ, ਉਹਨਾਂ ਨੂੰ ਵੀ ਵਿੱਚੇ ਜਿਹੜਾ ਕਰ ਲੈਣਾ ਸੀ, ਹਨਾ।
ਹੂੰ
ਲਓ ਜੀ।
ਇਹਨੂੰ ਚੰਗੀ ਤਰ੍ਹਾਂ ਇੱਦਾਂ ਕਰ ਲਾਂਗੇ ਨਾ।
ਹਾਂ ਹਾਂਜੀ ਹਾਂਜੀ।
ਮੂੰਹ 'ਚੋਂ ਪਾਣੀ ਵੀ ਆਉਣ ਲੱਗ ਗਿਆ।
ਮੂੰਹ ਚੋਂ ਪਾਣੀ ਹੁਣੇ ਆਉਣ ਲੱਗ ਗਿਆ ਤੇ ਉਹ ਵੀ ਵਿਚਾਰੇ ਪਾਣੀ ਛੱਡਣੇ ਸ਼ੁਰੂ ਕਰਨ ਡੇ, ਉਹ ਵੀ ਪਾਣੀ ਛੱਡਣ ਡੇ ਹਨਾ। ਹੁਣ ਇਹਦੇ ਵਿੱਚ ਪਾਵਾਂਗੇ ਤੇਲ। ਉਨੀ ਦੇਰ ਵਿੱਚ ਜਿਹੜਾ ਵਾ ਤੇਲ ਗਰਮ ਹੋ ਜਾਊਗਾ ਤੇ ਫਿਰ ਆਪਾਂ ਜਿਹੜਾ ਵਾ ਤੜਕਾ ਸਟਾਰਟ ਕਰਾਂਗੇ ਲਾਉਣਾ, ਹਨਾ।
ਤੇ ਆ ਇਹ ਮੈਂ ਮਸਾਲੇ ਕਰ ਲਏ ਸੀ ਤਿਆਰ, ਗੰਢੇ ਕੱਟੇ ਆ ਤੇ ਇਹ 'ਚ ਹਰੀ ਮਿਰਚ ਤੇ ਅਦਰਕ ਵਾ ਤੇ ਟਮਾਟਰ ਵਾ, ਬਸ।
ਹਾਂਜੀ ਹਾਂਜੀ ਹਾਂਜੀ। ਬਾਕੀ ਤੁਸੀਂ ਦੇਖ ਸਕਦੇ ਹੋ ਜਿਹੜੀ ਆ ਇੱਦਾਂ ਟਮਾਟਰ ਦੀ ਕੁਆਂਟਿਟੀ, ਗੰਢਿਆਂ ਦੀ ਕੁਆਂਟਿਟੀ ਜ਼ਿਆਦਾ ਰੱਖਾਂਗੇ ਤੇ ਫਿਰ ਚੀਜ਼ ਉੱਦਾਂ ਹੀ ਸਵਾਦ ਬਣਦੀ ਆ, ਹਨਾ।
ਤੇ ਬਾਕੀ ਸਾਡਾ ਸਮਾਨ ਜਿਹੜਾ ਲੂਣਦਾਨੀ 'ਚ ਵਾ।
ਤੇ ਇਹ ਵੀ ਚੀਜ਼ ਦੀ ਇਹ ਵੀ ਇੱਕ ਪੁਆਇੰਟ ਹੈਗਾ ਜੇ। ਮੰਮੀ ਜੀ ਨਾ ਇੱਕ ਗੱਲ ਵਾ, ਖੁੱਲੀ ਚੀਜ਼ ਵ- ਜਿਹੜੀ ਆ ਵਰਤਦੇ ਆ ਕਿਸੇ ਵੀ।
ਇਹਦੇ ਵਿੱਚ ਪਿਆਜ਼ ਸਗੋਂ ਜ਼ਿਆਦਾ ਵਧੀਆ ਲੱਗਦਾ, ਜ਼ਿਆਦਾ ਹੋਵੇ, ਜਿੰਨਾ ਜ਼ਿਆਦਾ
ਹਾਂ,
ਪਿਆਜ਼ ਆ ਵਾਹਵਾ ਹੀ ਪਾਏ ਅਸੀਂ,
ਹੋਵੇ।
ਇਹਦੇ ਵਿੱਚ ਪਿ- ਹਰੇਕ ਚੀਜ਼ 'ਚ ਵੀ ਉੱਦਾਂ ਸੋਹਣੇ ਲੱਗਦੇ ਆ।
ਅੱਧਾ ਕਿੱਲੋ ਅੱਧਾ ਕਿੱਲੋ ਹੋਣੇ ਪਿਆਜ਼ ਹਨਾ ਸਾਡੇ।
ਹਾਂਜੀ, ਜਿਹੜੀ ਚੀਜ਼ ਮਰਜ਼ੀ ਲਾ ਲਓ, ਜੇ ਪਿਆਜ਼ ਟਮਾ ਜਿਹੜੇ ਆ ਚੀਜ਼ਾਂ ਟਮਾਟਰ ਵਗੈਰਾ ਜਿਹੜੀ ਜ਼ਿਆਦਾ ਪਊਗੀ ਤੇ ਫਿਰ ਸਵਾਦ ਬਣਦੀ ਆ।
ਜੇ ਭੜਥਾ ਵਾ ਨਾ, ਇਹ ਜ਼ਿਆਦਾ ਪਿਆਜ਼ ਪਿਆ ਸਵਾਦ ਲੱਗਦਾ ਵਾ, ਹਨਾ।
ਹਾਂ, ਇਹ ਤੇ ਹੈ। ਹਾਂਜੀ
ਤੇ ਥੋੜਾ ਪਾਵਾਂਗੇ ਤੇ ਫਿਰ ਬਤਾਊਂ ਬਤਾਊਂ ਦਿਖਣੇ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੜਕਾ ਜਿਹੜਾ ਵਾਹਵਾ ਵਧੀਆ ਬਣ ਜਾਂਦਾ ਵਾ।
ਤੇ ਬਾਕੀ ਇੱਧਰ ਕੱਟ ਲਏ ਆ।
ਸਾਰਿਆਂ ਤੋਂ ਪਹਿਲਾਂ ਅਸੀਂ ਪਾਵਾਂਗੇ ਜੀਰਾ, ਸਭ ਤੋਂ ਪਹਿਲਾਂ ਜੀਰਾ ਹੀ ਭੁੰਨਦੇ ਹੁੰਦੇ ਆ
ਤੇ ਇਹ ਜੀਰਾ ਹੀ ਸਾਡਾ ਫੇਮਸ ਆ ਜੀ ਹਰੇਕ ਸਬਜ਼ੀ ਦੇ ਵਿੱਚ।
ਤੇ ਇਹ ਲੱਗਦਾ ਵੀ ਸਵਾਦ ਵਾ, ਹਨਾ।
ਹਾਂਜੀ ਹਾਂਜੀ।
ਇਹ ਤੋਂ ਬਾਅਦ ਪਿਆਜ਼ ਪਿਆਜ਼ ਬਸ ਹੋ ਗਏ ਆ ਤੇ ਹੁਣ ਮੈਂ ਲੱਗੀ ਅਦਰਕ ਤੇ ਇਹ 'ਚ ਹਰੀ ਮਿਰਚ ਪਾਉਣ।
ਤੇ ਚਲੋ ਜੀ, ਅਦਰਕ ਤੇ ਹਰੀ ਮਿਰਚ ਦਾ ਪੇਸਟ ਵੀ ਜਿਹੜਾ ਵਿੱਚ ਪਾ ਦਿੱਤਾ ਵਾ, ਹਨਾ।
ਹੋਰ
ਤੇ ਇੱਧਰ ਟਮਾਟਰ।
ਬਬਲੂ, ਜਿੱਦਾਂ ਦੇ ਮੈਂ ਇਦਾਂ ਕਰਨ ਲੱਗ ਪਈ ਆ ਨਾ, ਬੜਾ ਸੌਖਾ ਜਿਹਾ ਲੱਗਦਾ ਮੈਨੂੰ ਹੁਣ ਟਮਾਟਰ ਹਨਾ ਕਰਨਾ।
ਹਾਂ ਹਾਂ, ਇੱਧਰ ਟਮਾਟਰ ਦੇ ਆਪਾਂ ਦੇਖ ਲਓ, ਉੱਦਾਂ ਮਿਕਸੀ ਯੂਜ਼ ਹੁੰਦੀ ਆ ਤੇ ਆਪਾਂ ਮਿਕਸੀ ਵਾਲਾ ਕੰਮ ਹੀ ਇੱਥੇ ਬੈਠੇ ਬੈਠੇ ਹੋਮਮੇਡ ਬਣਾ ਲਿਆ, ਹਨਾ। ਬਾਕੀ ਤੁਸੀਂ ਵੀ ਸਾਰੇ ਜਾਣਿਆਂ ਨੇ ਬੜੇ ਕਮੈਂਟ ਕੀਤੇ ਸੀ ਭੈਣ ਭਰਾਵਾਂ ਨੇ ਵੀ ਆ ਤੁਸੀਂ ਵ- ਵਧੀਆ ਚੀਜ਼ ਦੱਸੀ ਆ, ਹਨਾ।
ਹੋਰ
ਤੇ ਵੀ ਆਹ ਪੁਆਇੰਟ ਇਦਾਂ ਦੇ ਜਿਹੜੇ ਹੋਮਮੇਡ ਜਿਹੜੀ ਚੀਜ਼ ਦੱਸੀ ਆ, ਇੱਕ ਭੈਣ ਦਾ ਮੈਸੇਜ ਆਇਆ ਸੀ, ਬਾਕੀ ਬਹੁਤ ਵਧੀਆ ਲੱਗਾ ਸਾਨੂੰ ਵੀ। ਤੇ ਕੋਈ ਨਹੀਂ, ਹੁਣ ਇਦਾਂ ਦੇ ਆਪਾਂ ਜਿਹੜੇ ਆ ਤੁਹਾਨੂੰ ਇਹ ਪੁਆਇੰਟ ਦੱਸਿਆ ਕਰਾਂਗੇ। ਆ ਲਓ, ਹਨਾ। ਨਾਲ ਇਹਦੇ ਜਲਦੀ ਪੱਕ ਜਾਂਦੀ ਆ ਤੇ ਨਾ ਮਿਕਸੀ ਦੀ ਲੋੜ ਤੇ ਨਾ ਕਿਸੇ ਚੀਜ਼ ਦੀ, ਤੇ ਸਾਡਾ ਜਿਹੜਾ ਵਾ ਇਹ ਚੀਜ਼ ਵੀ ਮਿਕਸੀ ਨਾਲ ਮਿਕਸੀ ਵਾਂਗੂ ਬਰੀਕ ਹੋ ਜਾਣੀ, ਹਨਾ ਅਮਨ?
ਹੋਰ ਨਾਲੇ ਤੜਕਾ ਵੀ ਜਿਹੜਾ ਛੇਤੀ ਹੋ ਜਾਂਦਾ ਨਾ ਇਹਨਾਂ,
ਹੂੰ।
ਹਾਂਜੀ ਹਾਂਜੀ।
ਪਤਾ ਕਿੰਨਾ ਚਿਰ ਭੁੰਨਦੇ ਰਹੀਦਾ ਵਾ ਟਮਾਟਰ, ਕਈ ਤਾਂ ਗਲ ਜਾਣ ਗਲ ਜਾਣ।
ਹਾਂ, ਦੇਖ ਸਕਦੇ ਆ ਤੁਸੀਂ ਕਿਸ ਤਰ੍ਹਾਂ, ਵੇਖਿਓ ਜਿਹੜੀ ਟਮਾਟਰ ਦੀ ਜਿਹੜੀ ਪੂਰੀ ਐ ਗਰੇਵੀ ਜੀ ਬਣ ਗਈ, ਹਨਾ। ਚਲੋ ਜੀ, ਪਿਆਜ਼ ਹੋ ਗਿਆ ਤੇ ਇੱਧਰ ਹਾਂਜੀ
ਇੱਧਰ ਸਾਡਾ ਪਿਆਜ਼ ਹੋ ਗਿਆ ਵਾ ਤੇ ਇਹਦੇ ਵਿੱਚ ਪਾਈਏ ਲੂਣ ਤੇ ਗਰਮ ਮਸਾਲਾ
ਗਰਮ ਮਸਾਲਾ,
ਤੇ ਧਨੀਆ ਧਨੀਆ ਪਾਊਡਰ ਤੇ ਹਲਦੀ
ਧਨੀਆ ਪਾਊਡਰ। ਚਲੋ ਜੀ,
ਤੇ ਥੋੜੀ ਜਿਹੀ ਪਾਵਾਂਗੇ ਅਸੀਂ ਆਹ ਦੇਗੀ ਮਿਰਚ, ਥੋੜੀ ਜਿਹੀ, ਬਹੁਤੀ ਨਹੀਂ।
ਠੀਕ ਆ ਜੀ, ਕਲਰ ਵਾਸਤੇ।
ਹਾਂ,
ਦੇਖ ਸਕਦੇ ਹੋ ਤੁਸੀਂ, ਮਸਾਲੇ ਸਾਰੇ ਐਡ ਕਰ ਲਏ ਹੋਏ ਆ ਤੇ ਬਸ ਕੁਝ ਦੇਰਾਂ ਦੇ ਵਿੱਚ ਆਪਣਾ ਭੜਥਾ ਜਿਹੜਾ ਬਣ ਕੇ ਰੈਡੀ ਹੋ ਜਾਣਾ ਹੁਣ।
ਤੇ ਇਹਦੇ ਵਿੱਚ ਪਾ ਦੇਣੇ ਹੁਣ ਟਮਾਟਰ।
ਲਓ ਜੀ, ਟਮਾਟਰ ਦੀ ਗ੍ਰੇਵੀ ਪਾਤੀ ਜੇ ਵਿੱਚ। ਹੁਣ ਇਹਨੂੰ ਭੁੰਨਾਂਗੇ ਥੋੜੀ ਦੇਰ ਵਾਸਤੇ ਹਨਾ, ਤੇ ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਵਾਰੀ ਉਹਦੀ ਆ।
ਹਾਂ, ਜਿੰਨਾ ਚਿਰ ਤੇਲ ਨਹੀਂ ਨਾ ਛੱਡਦਾ ਤੇ ਓਨਾ ਚਿਰ ਭੁੰਨਣਾ ਇਹਨੂੰ।
ਹਾਂਜੀ, ਫਿਰ ਵਾਰੀ ਆਪਣੀ ਉਹਦੀ ਭੜਥੇ ਦੀ, ਤੇ ਫਿਰ ਭੜਥਾ ਜਿਹੜਾ ਵਾ।
ਫਿਰ ਹਾਂ, ਫਿਰ ਉਹ ਵਿੱਚ ਪਾ ਦਾਂਗੇ ਨਾ, ਬਤਾਊਂ ਪਾ ਦਾਂਗੇ ਵਿੱਚ।
ਹਾਂ,
ਕਿੰਨੀ ਸੋਹਣੀ ਸਮੈਲ ਆਉਣ ਵੀ ਲੱਗ ਪਈ ਆ।
ਸਮੈਲ ਵੀ ਬੜੀ ਸੋਹਣੀ ਆਉਂਦੀ ਤੇ ਕਲਚਰ ਜਿਹਾ ਵੀ ਬੜਾ ਸੋਹਣਾ ਲੱਗਣ ਡਿਆ ਵਾ ਚੁੱਲ੍ਹੇ ਦੇ ਉੱਤੇ ਹਨਾ, ਕੜਾਹੀ ਦੇ ਉੱਤੇ ਵਿੱਚ ਭੁੱਜਣ ਡਿਆ ਵਾ, ਕਿੰਨਾ ਸੋਹਣਾ ਐ, ਵਧੀਆ ਲੱਗਣ ਡਿਆ ਵਾ।
ਹਾਂ
ਮਤਲਬ ਤੁਸੀਂ ਵੀ ਸਾਰੇ ਜਾਣੇ ਹੁਣ ਗਰਮੀਆਂ ਆ ਗਈਆਂ ਵਾ ਤੇ ਬਾਹਰ ਚੁੱਲ੍ਹੇ ਚੌਂਕੇ ਤੇ ਕੰਮ ਕਰਨਾ ਸਟਾਰਟ ਕਰ ਦਿਓ ਤੇ ਵਧੀਆ, ਨਾਲੇ ਗਰਮੀ ਜੀ ਰਸੋਈ ਦੇ ਵਿੱਚ ਜਿਹੜੀ ਹੁੰਦੀ ਆ ਇੱਥੇ ਲੱਗਦੀ ਨਹੀਂ ਹਨਾ।
ਹਾਂ
ਹਾਂਜੀ, ਲਓ ਜੀ, ਮਸਾਲਾ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਜਿਹੜਾ ਵਾ ਭੁੱਜ ਗਿਆ ਹਨਾ, ਤੇ ਤੇਲ ਛੱਡ ਦਿੱਤਾ ਮਸਾਲੇ ਨੇ।
ਹਾਂ।
ਤੇ ਹੁਣ ਜਿਹੜਾ ਵਾ ਆਪਾਂ ਵਾਰੀ ਆ ਗਈ ਆ ਜੀ ਇਹਦੀ ਭੜਥੇ ਦੀ,
ਬਤਾਊਂ ਬਤਾਊਂ ਪਾਉਣ ਦੀ ਹੈ ਨਾ, ਜਿਹੜਾ ਅਸੀਂ ਕੀਤਾ ਸੀ।
ਬਤਾਊਂ ਪਾਉਣ ਦੀ ਹਨਾ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਹੀ ਲਸਣ ਵਾ ਤੇ ਵਿੱਚ ਹੀ ਇਹਦੇ ਮਿਰਚਾਂ ਮੁਰਚਾਂ, ਇਸ ਕਰਕੇ ਅਸੀਂ ਇਹਦੇ ਵਿੱਚ ਮਿਰਚਾਂ ਘੱਟ ਹੀ ਪਾਈਆਂ। ਤੇ ਬਾਕੀ ਮਿਰਚਾਂ ਮੁਰਚਾਂ ਨਾਲ ਹੀ ਹੁਣ ਮੈਨੂੰ ਲੱਗਦਾ ਸਵਾਦ ਲੱਗਦੀ ਚੀਜ਼ ਹਨਾ।
ਹਮ ਇਹਦੇ ਵਿੱਚ ਮਿਰਚ ਹੋਵੇ ਤੇਜ਼ ਤੇ ਵਧੀਆ ਲੱਗਦਾ।
ਮੈਂ ਵੀ ਹੁਣ ਖਾਣੀ ਜਿਹੜੀ ਆ, ਮੈਂ ਵੀ ਖਾਣੀ ਸਟਾਰਟ ਕਰ ਦਿੱਤੀ।
ਪਰ ਭੜਥੇ ਵਿੱਚ ਬਬਲੂ ਮਿਰਚ ਹੋਵੇ ਨਾ ਫੇਰ ਸਵਾਦ ਲੱਗਦੀ ਹੈ।
ਐਦਾਂ ਲੱਗਣ ਡਿਆ ਵਾ ਜਿੱਦਾਂ ਨਾ ਮੰਮੀ ਜੀ ਪੂਰਾ ਪ੍ਰੋਪਰ ਬਣ ਗਿਆ ਹੁੰਦਾ ਹਨਾ, ਘੁਲ ਮਿਲ ਗਿਆ ਵਾ।
ਤੇ ਬਣ ਹੀ ਗਿਆ ਵਾ, ਬਣ ਗਿਆ ਵਾ।
ਹਾਂਜੀ
ਉਹ ਤਾਂ ਜਿੱਦਾਂ ਬਤਾਊਂ ਅਸੀਂ ਪਹਿਲਾਂ ਭੁੰਨੇ ਸੀ ਨਾ, ਤੇ ਹੁਣ ਥੋੜੇ ਬਹੁਤੇ ਇਹ ਚ ਭੁੰਨ ਲੈਣੇ।
ਹਾਂਜੀ। ਅੱਛਾ,
ਅੱਧੇ ਪਚੱਧੇ ਤੇ ਹੋ ਗਏ ਆ।
ਮੈਂ ਹਰੇ ਮੰਮੀ ਮਜ਼ਾਕ ਕਰਨ ਡੇ ਆ। ਆਹੋ, ਅੱਧਾ ਤੇ ਆਪਾਂ ਪਹਿਲਾਂ ਭੁੰਨਿਆ ਸੀ ਹਨਾ।
ਨਹੀਂ ਨਹੀਂ,
ਤੇ ਅੱਛਾ, ਹੁਣ ਪੰਜ ਮਿੰਟ ਲੱਗਣੇ ਹਨਾ।
ਹੁਣ ਬਸ ਪੰਜ ਕੁ ਮਿੰਟ ਲੱਗਣੇ ਆ। ਹਾਂ, ਮਸਾਲੇ ਚ ਰਲ ਜਾਣਗੇ ਨਾ ਜਰਾ।
ਠੀਕ ਠੀਕ ਆ।
ਤੇ ਹੁਣ ਧਨੀਆ ਪਾਉਣਾ ਉੱਤੇ ਬਸ ਅਸੀਂ।
ਹਾਂ, ਧਨੀਆ ਜਿਹੜਾ ਵਾ ਮੇਨ ਇਨਗਰੀਡੀਐਂਟ ਆ ਲਾਸਟ ਤੇ।
ਤੇ ਧਨੀਆ ਜਿਹੜਾ ਮੈਂ ਇਕੱਠਾ ਹੀ ਲਿਆ ਕੇ ਨਾ, ਤੇ ਉਹਨੂੰ ਧੋ ਬਣਾ ਕੇ ਤੇ ਸੁਕਾ ਲਈ ਦਾ ਸਬੂਤਾ ਹੀ।
ਅੱਛਾ,
ਸੁਕਾ ਕੇ ਤਾਂ ਵੱਡੇ ਵੱਡੇ ਟਿੰਡਰ ਲਾ ਦਈਦੇ ਆ, ਤੇ ਜਿਹੜੇ ਬਰੀਕ ਬਰੀਕ ਆ ਮੈਂ ਧੋ ਕੇ ਸੁਕਾ ਕੇ ਤੇ ਕੱਟ ਕੇ ਰੱਖ ਲਿਆ ਵਾ।
ਤਾਜ਼ਾ ਰਹਿੰਦਾ।
ਇਹ ਸਟੋਰ ਹੋ ਗਿਆ ਨਾ ਮੰਮੀ, ਸੁੱਕਾ ਵੀ ਨਹੀਂ ਨਾਲੇ।
ਹਾਂ, ਤੇ ਜਦੋਂ ਜਦੋਂ ਮੈਂ ਸਬਜ਼ੀ ਬਣਾਉਣੀ ਹੁੰਦੀ ਹੈ ਨਾ, ਉਦੋਂ ਇਹ ਚੋਂ ਕੱਢ ਕੇ ਪਾ ਕੇ ਤੇ ਫਿਰ ਫਰਿੱਜ 'ਚ ਰੱਖ ਦੇਈਦਾ ਬੰਦ ਕਰਕੇ।
ਹਾਂਜੀ, ਵਧੀਆ ਰਹਿੰਦਾ ਇਦਾਂ ਹੀ।
ਹਾਂ, ਅੱਜ ਪੰਜ ਦਿਨ ਹੋ ਗਏ, ਛੇ ਦਿਨ ਇਹਨੂੰ ਕੱਟੇ ਨੂੰ।
ਏਦਾਂ ਲੱਗਣ ਡਿਆ ਜਿੱਦਾਂ ਨਾ ਇੱਧਰ ਕਰਿਓ ਹਨਾ, ਜਿੱਦਾਂ ਅੱਜ ਹੀ ਵਿੱਚ ਪਾਇਆ ਹੁੰਦਾ ਵਾ ਨਾ ਕੱਟ ਕੇ,
ਤੇ ਇਹਨੂੰ ਗਿੱਲਾ ਗਿੱਲਾ ਨਹੀਂ ਰੱਖਣਾ, ਇਹਨੂੰ ਸੁਕਾ ਕੇ ਚੰਗੀ ਤਰ੍ਹਾਂ ਫੇਰ ਰੱਖਣਾ ਵਾ।
ਕਿ ਇਦਾਂ ਹੀ ਰਹੂਗਾ।
ਹਾਂ, ਤੇ ਜੇ ਗਿੱਲਾ ਗਿੱਲਾ ਰੱਖਿਆ ਨਾ, ਫਿਰ ਉਹ ਹੋਰ ਤਰ੍ਹਾਂ ਦਾ ਭੈ ਖਰਾਬ ਜਿਹਾ ਹੋ ਜਾਂਦਾ ਵਾ। ਤੇ ਮੈਂ ਸੁਕਾਇਆ ਵੀ ਪਤਾ ਕਿਹੜੇ ਤਰੀਕੇ ਨਾਲ?
ਹਾਂਜੀ।
ਮਸ਼ੀਨ 'ਚ, ਕੱਪੜੇ ਸੁਕਾਉਣ ਵਾਲੀ ਮਸ਼ੀਨ 'ਚ, ਪੋਣੇ 'ਚ ਬੰਨ੍ਹ ਕੇ ਨਾ, ਪਤਲੇ ਪੋਣੇ 'ਚ, ਤੇ ਬੰਨ੍ਹ ਕੇ ਸਬੂਤਾ ਏਦਾਂ ਰੱਖ ਦਿੱਤਾ ਤੇ ਮਸ਼ੀਨ ਚਲਾਤੀ, ਥੋੜ੍ਹੇ ਜਿਹੇ ਉੱਤੇ ਕੱਪੜੇ ਪਾਤੇ ਤੇ ਉਹ ਸਾਰਾ ਹੀ ਸੁੱਕ ਗਿਆ।
ਹੈਂ ਹੈਂ ਹਾਂਜੀ ਹਾਂਜੀ। ਅੱਛਾ, ਕਿੱਥੋਂ ਕਿੱਥੋਂ ਮੰਮੀ ਕਾਢਾ ਕੱਢਦੇ ਰਹਿੰਦੇ ਹੋ ਵੇਖ ਲਓ।
ਉਹ ਸਾਰਾ ਹੀ ਸੁੱਕ ਗਿਆ ਤੇ ਮਾੜਾ ਜਿਹਾ ਪਾ ਕੇ ਮੰਜੇ ਤੇ ਤੇ ਉਹਨੂੰ ਬਰੀਕ ਬਰੀਕ ਕੱਟ ਕੇ ਫਰਿੱਜ 'ਚ ਰੱਖਤਾ।
ਅੱਛਾ, ਉੱਦਾਂ ਧੁੱਪੇ ਵੀ ਸੁਕਾ ਸਕਦੇ ਆ?
ਧੁੱਪੇ ਉਹ ਪੱਤੇ ਮੁਰਝਾ ਜਾਂਦੇ ਆ ਨਾ, ਏਦਾਂ ਵੇਖ ਕਿੰਨੇ ਸੋਹਣੇ ਆ।
ਅੱਛਾ ਅੱਛਾ। ਹਾਂਜੀ, ਉਹ ਮੈਂ ਕਹਿਣ ਡਿਆ ਜਿੱਦਾਂ ਨਾ ਹੁਣੇ ਹੀ ਕੱਟਿਆ ਹੁੰਦਾ।
ਹਾਂ,
ਲਓ ਜੀ, ਇੱਕ ਚੀਜ਼ ਦਾ ਹੋਰ ਪਤਾ ਲੱਗ ਗਿਆ ਹੋਣਾ ਫਿਰ ਤੁਹਾਨੂੰ ਹੈ।
ਤੇ ਮੈਂ ਚਲੋ ਸਾਰਿਆਂ ਨੂੰ ਦੱਸ ਦਈਏ।
ਨਹੀਂ, ਵਧੀਆ ਵਧੀਆ ਗੱਲ ਆ, ਦੱਸਣ ਨੂੰ ਬੈਠੇ ਆ।
ਗਰਮੀਆਂ ਚ ਤੇ ਘੱਟ ਜਾਂਦਾ ਹਨਾ ਧਨੀਆ।
ਹਾਂਜੀ ਹਾਂ, ਗਰਮੀਆਂ ਦੇ ਵਿੱਚ ਘੱਟ ਜਾਂਦਾ, ਮੁੜ ਕੇ ਮਹਿੰਗਾ ਵੀ ਹੋ ਜਾਂਦਾ ਹਨਾ ਮੰਮੀ?
ਆ ਥੋੜਾ ਚਿਰ ਹੀ ਆ ਮਿਲਣਾ, ਬਾਅਦ ਚ ਤੇ ਪੂਰੀਆਂ ਗਰਮੀਆਂ 'ਚ ਤੇ ਮਿਲਦਾ ਹੀ ਨਹੀਂ ਮੈਨੂੰ ਲੱਗਦਾ। ਜੋ ਜੇ ਗਰਮੀ ਜ਼ਿਆਦਾ ਹੋ ਜਾਂਦੀ ਆ ਉਦੋਂ ਨਹੀਂ ਮਿਲਦਾ।
ਹੂੰ। ਹਾਂਜੀ।
ਤੇ ਹੁਣ ਅਸੀਂ ਪਾ ਦਈਏ ਧਨੀਆ ਤੇ ਸਬਜ਼ੀ ਸਾਡੀ ਹੋ ਗਈ ਆ।
ਚਲੋ ਜੀ, ਅੱਛਾ ਹੋ ਗਈ ਆ।
ਹੋਰ।
ਲਓ ਜੀ, ਧਨੀਆ ਪਾ ਕੇ ਤੇ ਕਿੰਨੀ ਸੋਹਣੀ ਲੱਗਣ ਲੱਗ ਪਈ, ਵੇਖ ਲਓ ਹਨਾ।
ਹੂੰ।
ਤੇ ਫਰੈਗਰੈਂਸ ਵੀ ਆਉਣ ਲੱਗ ਪਈ ਆ।
ਖੁਸ਼ਬੂ ਬਹੁਤ ਵਧੀਆ ਆਉਂਦੀ ਹੈ।
ਹੂੰ, ਬਹੁਤ ਸੋਹਣੀ ਖੁਸ਼ਬੂ ਹੋਣ ਲੱਗ ਪਈ ਆ। ਤੇ ਬਸ ਹੁਣ ਦੇਰ ਕਿਸੇ ਚੀਜ਼ ਦੀ ਨਹੀਂ ਆ, ਰੋਟੀਆਂ ਲਾਉਣ ਵਾਲੀਆਂ ਵਾ ਤੇ ਉਹਨਾਂ ਨਾਲ ਆਪਾਂ ਇਹ ਖਾ ਲੈਣੀ ਆ।
ਹੂੰ।
ਸਬਜ਼ੀ ਹੁਣ ਸਾਡੀ ਬਣ ਗਈ ਆ ਨਾ।
ਤੇ
ਰੈਸਪੀ ਤੇ ਕੰਪਲੀਟ ਹੋ ਗਈ ਆ। ਸਭ ਤੋਂ ਛੇਤੀ ਰੈਸਪੀ ਬਣਨ ਵਾਲੀ ਮੈਨੂੰ ਲੱਗਦਾ ਇਹ ਲੱਗੀ ਆ ਹਨਾ।
ਹਾਂ,
ਛੇਤੀ ਨੀ ਆ, ਟਾਈਮ ਓਨਾ ਹੀ ਲੱਗਾ ਵਾ
ਹਾਂਜੀ।
ਕਿਉਂਕਿ ਪਹਿਲਾਂ
ਕਿਉਂਕਿ ਬਤਾਊਂ ਪਹਿਲਾਂ ਕਰ ਲਏ ਆ।
ਅੱਛਾ,
ਬਤਾਊਂ ਭੁੰਨੇ ਆ, ਅੱਗ ਬਾਲੀ ਆ, ਬਤਾਊਂ
ਹੂੰ।
ਮੈਨੂੰ ਲੱਗਣ ਡਿਆ, ਮੈਨੂੰ ਐ ਲੱਗਣ ਡਿਆ ਜਿੱਦਾਂ ਬੜੀ ਛੇਤੀ ਬਣ ਗਈ।
ਭੁੰਨੇ ਆ।
ਨਹੀਂ, ਫਿਰ ਵੀ ਛੇ- ਠੀਕ ਆ, ਟਾਈਮ ਇੰਨਾ ਨਹੀਂ ਲਿਆ ਇਹਨੇ ਹਨਾ। ਅੱਧੇ ਪੌਣੇ ਘੰਟੇ ਦੇ ਵਿੱਚ, ਅੱਧੇ ਪੌਣੇ ਘੰਟੇ ਦੇ ਵਿੱਚ ਇਹ ਰੈਸਪੀ ਤਿਆਰ ਹੋ ਜਾਂਦੀ ਆ ਹਨਾ।
ਨਾਲੇ ਦਿਨੇ ਦਿਨੇ ਹੋ ਗਿਆ ਨਾ, ਤਾਂ ਕਰਕੇ ਲੱਗਣ ਡਿਆ ਵਾ। ਹਾਂ।
ਤੇ ਆਸ ਕਰਦਾ ਵਾਂ ਤੁਸੀਂ ਹਰੇਕ ਪੁਆਇੰਟ ਤੇ ਧਿਆਨ ਦਿੱਤਾ ਹੋਊਗਾ ਤੇ ਵਧੀਆ ਤੁਹਾਨੂੰ ਪਤਾ ਵੀ ਲੱਗ ਗਿਆ ਹੋਊਗਾ ਤੇ ਅਸੀਂ ਕਿਹੜੇ ਤਰੀਕੇ ਨਾਲ ਬਣਾਈ ਆ ਹਨਾ। ਤੇ ਹਾਂਜੀ।
ਤੇ ਇੱਕ ਗੱਲ ਹੋਰ ਬਬਲੂ, ਸਾਰੀਆਂ ਭੈਣਾਂ ਨੇ ਪੁੱਛਣਾ ਵਾ ਕਿ ਤੁਸੀਂ ਅੰਬ ਚੂਰਨ ਨਹੀਂ ਪਾਇਆ।
ਅੱਛਾ।
ਤੇ ਅੰਬ ਚੂਰਨ ਅਸੀਂ ਤਾਂ ਨਹੀਂ ਪਾਇਆ ਕਿ ਅਮਨ ਵੀ ਨਹੀਂ ਖਾਂਦੀ ਤੇ ਮੈਂ ਵੀ ਨਹੀਂ ਖਾਂਦੀ, ਕਿਉਂਕਿ ਅਸੀਂ ਟਮਾਟਰ ਹੀ ਪਾ ਲਏ ਜ਼ਿਆਦਾ।
ਹਾਂਜੀ। ਦੂਜੀ ਗੱਲ ਇਹ ਵੀ ਆ, ਆਮਚੂਰ ਸਾਡੇ ਘਰ ਸਾਰਾ ਕੁਝ ਪਿਆ ਵਾ, ਉਹ ਅਸੀਂ ਵਰਤਦੇ ਟਾਈਮ ਸਿਰ ਆ ਜਿਹੜੀ ਚੀਜ਼ 'ਚ ਜ਼ਿਆਦਾ ਜ਼ਰੂਰਤ ਵਾ ਹਨਾ।
ਹਾਂ।
ਤੇ ਕਿਉਂਕਿ ਜੇ ਅੰਬਚੂਰ ਇਹਦੇ ਵਿੱਚ ਪਾ ਲਿਆ ਤੇ ਬਾਈ ਚਾਂਸ, ਹਾਂ ਇਹੋ ਗੱਲ ਕਰਨ ਲੱਗਾ ਸੀ ਮੈਂ, ਸਬਜ਼ੀ ਖਰਾਬ ਹੋਣ ਦਾ ਡਰ ਵਾ ਤੇ ਇਸ ਕਰਕੇ ਫਿਰ ਸਾਨੂੰ ਉਹ ਮੁਕਾਉਣੀ ਪਿਆ ਕਰਨੀ ਆ ਦੋਵਾਂ ਦਿਨਾਂ ਦੇ ਵਿੱਚ ਵਿੱਚ ਜਾਂ ਇੱਕ ਦਿਨ ਦੇ।
ਹਾਂ। ਇੱਕ ਤੇ ਸਬਜ਼ੀ ਖਰਾਬ ਹੋ ਜਾਣੀ ਆ। ਹਾਂ। ਫਿਰ ਫਿਰ ਪਤਾ ਵੀ ਨਹੀਂ ਨਾ ਲੱਗਣਾ ਕਿ ਸਬਜ਼ੀ ਖਰਾਬ ਹੋਈ ਆ ਕਿ ਜਾਂ ਉਹ ਠੀਕ ਵਾ ਹਨਾ।
ਹਾਂਜੀ। ਹਾਂਜੀ, ਉਹ ਉੱਦਾਂ ਹੀ ਖੱਟਾ ਹੁੰਦਾ ਵਾ, ਇਹ ਕਰਕੇ ਆਪਾਂ ਅੰਬਚੂਰ ਪਾਊਡਰ ਜਿਹੜਾ ਵਾ ਨਹੀਂ ਯੂਜ਼ ਕਰਦੇ ਹੈਗੇ।
ਹਾਂ। ਹਾਂ।
ਉਹ ਥੋੜੀ ਚੀਜ਼ ਬਣਾਉਣੀ ਹੋਵੇ ਜਿਹੜੀ ਉਹ ਟਾਈਮ ਦੇ ਟਾਈਮ ਖਾਧੀ ਜਾਵੇ, ਉਹ ਫਿਰ ਸਹੀ ਆ।
ਹਾਂ, ਕਿਉਂਕਿ ਆਪਾਂ ਫਿਰ ਡੇਲੀ ਵਲੋਗ ਜਿਹੜਾ ਵਾ ਤੁਹਾਨੂੰ ਪਤਾ ਹੁਣ ਅਪਲੋਡ ਕਰਦੇ ਆ ਤੇ ਡੇਲੀ ਕੋਈ ਨਾ ਕੋਈ ਚੀਜ਼ ਬਣਦੀ ਆ, ਇਹ ਕਰਕੇ ਫਿਰ ਆਪਾਂ ਇਹ ਸਬਜ਼ੀ ਜਿਹੜੀ ਆ ਲਗਾਤਾਰ ਵੀ ਨਹੀਂ ਨਾ ਖਾ ਸਕਦੇ।
ਅਸੀਂ ਓਨੀ ਕੁ ਚੀਜ਼ ਬਣਾਉਂਦੇ ਆ ਵੀ ਜਿਹੜੀ ਅੱਜ ਬਣਾਈ ਆ ਤੇ ਸਵੇਰ ਨੂੰ ਖਤਮ ਹੋ ਜੇ ਤੇ ਫਿਰ ਅਗਲੀ ਫੇਰ ਬਣਾ ਲਈਦੀ ਆ।
ਹਾਂਜੀ। ਹਾਂਜੀ। ਹਾਂਜੀ, ਇਹ ਕਰਕੇ ਆਪਾਂ ਜਿਹੜਾ ਅੰਬਚੂਰ ਪਾਊਡਰ ਯੂਜ਼ ਨਹੀਂ ਕਰਦੇ। ਬਾਕੀ ਹੁਣ ਕਮੈਂਟ ਕਰਕੇ ਤੁਸੀਂ ਦੱਸਣਾ ਵਾ, ਠੀਕ ਆ, ਇਹ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਸਵਾਦ ਵੇਖਣ ਵਾਸਤੇ ਤੁਹਾਨੂੰ ਇਹ ਘਰੇ ਬਣਾਉਣੀ ਪੈਣੀ ਆ ਤੇ ਬਣਾ ਕੇ ਜ਼ਰੂਰ ਖਾ ਕੇ ਤੇ ਸਾਨੂੰ ਕਮੈਂਟ ਕਰਕੇ ਦੱਸਿਓ।
ਬਬਲੂ, ਤੂੰ ਕਹਿੰਦਾ ਟਿੰਡਲ ਤਿੰਨ ਹੋ ਜਾਣੇ ਆ ਤੇ ਚਾਰ ਹੋ ਗਏ ਆ।
ਬਾਕੀ ਸਾਡੇ ਹਾਂਜੀ। ਆਹੋ, ਤੁਸੀਂ ਕਰ ਲਏ ਸੀ ਨਾ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਨਵੀਂ ਰੈਸਪੀ ਦੇ ਨਾਲ। ਤੇ ਸਾਨੂੰ ਨਾਲ ਇਹ ਵੀ ਗੱਲ ਕਮੈਂਟ ਕਰਕੇ ਦੱਸਿਓ ਵੀ ਚੁੱਲ੍ਹੇ ਦੇ ਉੱਪਰ ਜਿਹੜੀ ਰੈਸਪੀ ਤੁਹਾਨੂੰ ਫਸਟ ਟਾਈਮ ਅੱਜ ਦੱਸੀ ਆ ਤੇ ਕਿੱਦਾਂ ਦੀ ਲੱਗੀ ਹਨਾ, ਇਹ ਚੀਜ਼ ਕਰਕੇ ਕਮੈਂਟ ਕਰਕੇ ਦੱਸਿਓ।
ਹਾਂ।
ਤੇ ਮਿਲਦੇ ਆ ਨਵੇਂ ਵਲੋਗ ਦੇ ਨਾਲ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਠੀਕ ਆ ਜੀ, ਸਾਰਿਆਂ ਨੂੰ ਬਾਏ ਬਾਏ।